ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਆ ਤੇ ਇੱਕ ਗੱਬਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਹਾਂਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਾਜਦੀਪ ਸਿੰਘ ਹੈ ਜੀ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ। ਨੇੜੇ ਪਿੰਡ ਕਿਹੜਾ?
ਨੇੜੇ ਇੱਧਰ ਰਾਜਣਾ ਰਹਿ ਜਾਂਦਾ ਜੀ, ਨੇੜੇ ਇੱਧਰਲੀ ਸਾਈਡ ਅਲਦਾਈ ਕੇ ਰਹਿ ਜਾਂਦਾ ਜੀ।
ਬਾਘਾ ਪੁਰਾਣਾ ਵੀ ਨੇੜੇ ਆ।
ਹਾਂਜੀ, ਬਾਘਾ ਪੁਰਾਣਾ ਇੱਥੋਂ ਹੈਗਾ 6-7 ਕਿਲੋਮੀਟਰ।
ਮੋਬਾਈਲ ਨੰਬਰ ਬੋਲੋ।
76580 69578 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਬਈ ਇਹ ਤਕਰੀਬਨ 4:30 5 ਵਜੇ ਸੂਈ ਹੈ।
ਠੀਕ ਆ ਬਾਈ। ਬੱਚਾ ਕੀ ਦੇਤਾ ਬਾਈ?
ਬਈ ਵੱਛਾ ਦਿੱਤਾ।
ਬੱਚਾ ਦਿੱਤਾ।
ਹਾਂਜੀ।
ਤੇ ਬੌਲਾ ਕੱਢਿਆ ਕਿ ਨਹੀਂ?
ਬੌਲਾ ਆਪਾਂ 4 ਕਿਲੋ ਕੱਢਿਆ ਵਾ, ਕੁਛ ਛੱਡਤਾ ਸੀਗਾ।
ਠੀਕ ਆ।
ਹਾਂਜੀ ਹਾਂ।
ਚਵਾਈ ਚੁਵਾਈ ਕਿਵੇਂ ਆ ਬਾਈ?
ਚਵਾਈ ਜਮਾ ਬਾਈ ਇੱਕ ਨੰਬਰ ਆ, ਜਮਾ ਠੰਡੀ ਸੀਲ ਆ।
ਅਡਰ ਦੀ ਕੁਆਲਿਟੀ ਬਾਈ ਕਮਾਲ ਦੀ ਆ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ, ਮੁੱਠੀ ਵਾਲਾ ਥਣ ਆ ਬਾਈ। ਜਾਤ ਬਰੀਡ ਕਰਮ ਵਾਲੀ ਦੀ ਚੰਗੀ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸੂਈ ਸਵਾਈ ਜੇਰ ਹਜੇ ਪੈਣੀ ਆ ਨਾ?
ਹਾਂਜੀ ਹਾਂ, ਜੇਰ ਪੈਣੀ ਆ।
ਜੀ ਜੀ ਜੀ। ਥੋੜਾ ਟਾਈਮ ਹੋਇਆ ਨਾ ਸੂਈ ਨੂੰ।
ਐਵੇਂ ਕੋਈ ਛੋਟੀ ਛੋਟੀ ਨਹੀਂ ਮੰਨ ਕੇ ਆ ਜੇ ਬਈ, ਚੰਗੀ ਕੱਦ ਵਜਨ ਵਾਲੀ ਆ ਵੱਛੀ।
ਹਾਂ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ।
ਹਾਂ, ਸੂਈ ਆ, ਸੂਈ ਨਾਲ ਵੀ ਵੱਛੀ ਨੂੰ ਜਮਾ ਫਰਕ ਨਹੀਂ ਪਿਆ ਵੀ ਸੂਈ ਐ ਨਹੀਂ ਵੀ ਪਸ਼ੂ ਰਹਿ ਜਾਂਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਯਾਰ ਮੰਗਣ ਨੂੰ ਤਾਂ 70 75 ਮੰਗ ਲਗੇ, ਆਪਾਂ ਇੱਕ ਹੀ ਗੱਲ ਕਰਨੀ ਆ ਬਈ, 65,000 ਚ ਮਾਨ ਤਾਨ ਕਰਦਾ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 70 ਕਰਾ ਲਓ, 75 ਕਰਾ ਲਓ, 65,000 ਦੀ ਆ ਜਿਹੜੀ ਵੱਛੀ ਆਪਾਂ ਦੇ ਦਿਆਂਗੇ। ਕੱਦ ਵਿੱਡ ਚੰਗਾ, ਰੰਗ ਰੂਪ ਚ। ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
5.5 ਫੁੱਟ ਹੋਊਗਾ ਬਈ ਕੱਦ।
ਜੇ ਵੱਛੀ ਹੁੰਦੀ ਕਮਾਲ ਸੀ ਹਨਾ ਬਾਈ।
ਹਾਂ ਬਈ, ਵੱਛੀ ਫੇਰ ਤਾਂ ਆਪਾਂ ਨੂੰ ਕੋਈ ਛੱਡ ਜਾਂਦਾ, 10,000 ਰੁਪਇਆ ਹੋਰ ਘਟਾ ਦੇ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਠੀਕ ਆ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਬਈ ਪਹਿਲੇ ਮੰਨਣਾ, ਪਹਿਲੇ ਆਪਾਂ ਦੂਜੇ ਮੰਨ ਕੇ ਲਈ ਆ।
ਠੀਕ ਆ ਬਾਈ।
ਹਾਂ, ਇਹ ਬਈ ਤਕਰੀਬਨ 5-7 ਦਿਨ ਦੀ ਹੈਗੀ ਆ ਕੱਚੇ।
ਕਿੰਨੇ ਦਿਨਾਂ ਦੀ ਕੱਚੀ ਆ ਹਜੇ? ਠੀਕ ਹੈ। ਕਿਹੜੀ ਬਰੀਡ ਆ ਬਾਈ, ਜਰਸੀ ਆ ਇਹ?
ਹਾਂਜੀ ਹਾਂ, ਜਰਸੀ ਆ, ਜਮਾਂ ਐ ਠੰਡੀ ਬਰਫ ਵਰਗੀ ਆ ਭਰਾ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ, ਅਡਰ ਬਹੁਤ ਸੋਹਣਾ ਤਿਆਰ ਕਰੂ।
ਹਾਂ,
ਥਣ ਹਵਾਨਾ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ।
ਮੁੱਠੀ ਵਾਲਾ ਥਣ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਈ ਇਹਨੇ ਪਹਿਲੇ ਸੂਏ ਦਿੱਤਾ 15-16 ਲੀਟਰ।
ਠੀਕ ਆ।
ਹਾਂ, ਐਤਕੀ 17-18 ਲੀਟਰ ਦੀ ਉਮੀਦ ਹੈਗੀ ਆ।
ਠੀਕ ਆ ਬਾਈ, ਖੋਲ ਦੇ ਬਾਈ।
ਹਾਂ, ਚੰਗੀ ਸੇਵਾ ਵਾਲਾ ਆ ਗਿਆ, ਇਹ ਨਹੀਂ ਪਤਾ 20 ਚ ਵਾਜੇ।
ਸਹੀ ਗੱਲ ਆ।
ਹਾਂ, ਕਿਉਂ ਜਾਤ ਕੁਆਲਿਟੀ ਚੰਗੀ ਜਰਸੀ ਆ।
ਸਹੀ ਗੱਲ ਆ ਬਾਈ। ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਅਡਰ ਵੀ ਚੰਗਾ ਤਿਆਰ ਕਰਨੇ।
ਆਵੇ ਜਾਨ ਚਾ ਪੂਰੀ ਵੱਛੀ ਆ, ਧੱਕੀ ਫਿਰਦੀ ਆਵੇ।
ਕੱਚੀ ਕੱਚੀ ਜ਼ਰੂਰ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ।
ਟੀਕਾ ਵੀ ਭਰਾਇਆ ਤੇ ਜਰਸੀ ਦਾ ਹੀ ਭਰਾਇਆ ਉਹਨਾਂ ਨੇ, ਚੰਗਾ ਮਹਿੰਗਾ ਟੀਕਾ ਭਰਾਇਆ ਉਹਨਾਂ ਨੇ।
ਠੀਕ ਆ।
ਹਾਂ
ਜਰਸੀ ਦਾ ਇਹਦੇ ਸੀਮਨ ਲੱਗਿਆ, ਮਹਿੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ। ਤੇ ਮੁੱਲ ਕੀ ਆ ਭਰਾ ਇਹਦਾ?
ਹਾਂ, ਮੁੱਲ ਯਾਰ ਆਪਾਂ ਜਾਇਜ਼ ਹੀ ਕਰਦੇ ਆ ਨਾ, ਮੁੱਲ ਮੰਗਣ ਨੂੰ ਤਾਂ ਭਲਾ ਇਹਦਾ 65 ਮੰਗ ਲਗੇ। 58,000 ਦੀ ਵੱਛੀ ਦੇ ਦਾਂਗੇ।
ਠੀਕ ਆ, ਮੁੱਲ ਮੰਗਣ ਨੂੰ ਬਾਈ ਕਹਿੰਦਾ 65 ਮੰਗ ਲਾ, 58,000 ਦੀ ਜਿਹੜੀ ਵੱਛੀ ਦੇ ਦਾਂਗੇ।
ਆਵੇ ਬਾਈ ਜਮਾ ਠੰਡੀ ਸੀਲਾ ਵੇਲਾ, ਝੋਲ ਕਿੰਨੀ ਪਈ ਹੈ ਵੇ।
ਬਹੁਤ ਢਿੱਲਾਂ ਪਈਆਂ ਨੇ ਹਨਾ ਹਜੇ।
ਹਾਂ, ਮੁੱਠੀ ਵਾਲਾ ਥਾਣਾ ਵੇਖ, ਵੇਖ ਭਰਾ, ਲੈ ਵੇਖ, ਲੈ ਵੇਖ,
ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਸਿੱਟਣਾ। ਦਿਖਾ ਦੇ ਖਿੱਚ ਕੇ ਲੇਵਾ ਲੂਆ ਬਹੁਤ ਪਿਆ ਬਾਈ, ਪੰਡਾਂ ਬੰਨ ਨੂੰ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਠੀਕ ਆ, ਥਣ ਥੁਣ ਬਹੁਤ ਚੰਗਾ ਹਨਾ, ਫੇਸ ਵੀ ਬੜਾ ਪਿਆਰਾ ਬਾਈ। ਠੀਕ ਆ, ਮੁੱਲ ਵੀ ਜਾਇਜ਼ ਆ।
ਆ ਨਿੱਕਾ ਜਿਹਾ ਮੂੰਹ ਆ, ਬੋਦੀ ਬੁੱਧੀ ਕੰਨ ਕੁੰਨ ਵਧੀਆ ਯਾਰ, ਜਮਾ ਇੱਕ ਨੰਬਰ ਆ ਯਾਰ।
ਸਹੀ ਗੱਲ ਆ ਬਾਈ। ਨਗ ਭਰਾ ਕੋਲੇ ਦੋ ਸੀ, ਰੇਟ ਦੋਨਾਂ ਦੀ ਜਾਇਜ਼ ਆ ਬਾਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।